ਇਹਨੂੰ ਇੱਕ ਭੇਜੋ। ਇਹਦਾ ਕੋਈ ਕੰਮ ਤੇਰਾ ਕੋਈ ਕੰਮ ਨਹੀਂ, ਤੂੰ ਤੇਰਾ ਕੰਮ ਹੀ ਕੋਈ। ਮੈਂ ਕੋਰਟ ਤੇ ਆਇਆ ਆ। ਬਲੈਕਮੇਲ ਕਰਨ ਆਈ ਐਸਐਸਪੀ, ਆਈਜੀ, ਡੀਆਈਜੀ, ਹਰ ਇੱਕ ਬੰਦੇ ਅਫਸਰ ਦਾ ਨੇ ਨਾਲ ਹੈ।
ਅੱਛਾ। ਹਾਂ। ਹਾਂ।
ਇਹਦੇ ਤੇ ਮੇਰੇ ਵੱਲੋਂ ਦੋ ਪਰਚੇ ਹੋਏ ਆ, ਡੈਫੀਨੇਸ਼ਨ ਦੇ ਦੋ ਪਰਚੇ।
ਹਾਂ।
ਅੱਜ ਮੈਂ ਕੋਰਟ 'ਚ ਆਇਆ, ਇਹ ਲੇਡੀ ਦੇ ਬੰਦੇ ਲੈ ਕੇ ਮੇਰੇ ਗਲ ਪੈਣਾ ਜੀ।
ਇਸ ਤੇ ਹਾਂ। ਅੱਛਾ।
ਠੀਕ ਹੈ ਜੀ, ਉਸ ਕੋਰਟ 'ਚ ਇਹਦਾ ਕੋਈ ਕੰਮ ਹੀ ਹੈ ਨਹੀਂ।
ਉਹ ਤਾਂ ਕਹਿੰਦੀ ਮੈਂ ਇਹਦੇ ਘਰ ਵਾਲੀ ਹਾਂ।
ਇਹਦਾ ਕੰਮ ਕੀ ਹੈ ਇਸ ਕੋਰਟ 'ਚ?
ਹਾਂ।
ਠੀਕ ਹੈ ਜੀ, ਡੈਫੀਨੇਸ਼ਨ ਦਾ ਮੈਂ ਪਰਚੇ ਇੱਕ ਇੱਥੇ ਕਰਨ ਆਇਆ ਸੀਗਾ।
ਹਾਂ।
ਇਹ ਲੇਡੀਜ਼ ਬਈ ਐਸਐਸਪੀ ਮੈਡਮ ਇਹਦੇ ਜ਼ਿੰਮੇਵਾਰ ਹੋਣਗੇ, ਜਦ ਕਿ ਇਹਦੇ ਖਿਲਾਫ ਦਰਖਾਸਤਾਂ ਬਹੁਤ ਦੇ ਚੁੱਕੇ ਆ।
ਹਾਂ। ਹਾਂ।
ਆਈਜੀ, ਡੀਆਈਜੀ ਦਾ ਨਾਂ ਲੈ ਰਹੀ ਹੈ ਮੇਰੇ ਕੋਲ, ਕਹਿੰਦੀ ਇਹਨਾਂ ਦੇ ਬਲੂ ਫਿਲਮਾਂ ਨੇ।
ਹਾਂ।
ਸ਼ਰੇਆਮ ਇਹ ਲੇਡੀਜ਼ ਨਾਂ ਲੈ ਰਹੀ ਹੈ, ਇਹਦੇ ਤੇ ਐਸਐਸਪੀ ਮੈਡਮ ਕੋਈ ਕਾਰਵਾਈ ਨਹੀਂ ਕਰ ਰਹੀ। ਕੱਲ ਨੂੰ ਸਾਡੀ ਫੈਮਿਲੀ ਜਾਂ ਕਿਸੇ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਗੁਰਮੀਤ ਕੌਰ ਹੋਊਗੀ।
ਇਹ ਤੇਰੀ
ਨਹੀਂ, ਪਰ ਇਹ ਤੇਰੇ
ਇਹ ਸਰਸੇ
ਇਹ ਇਹ ਕਹਿੰਦੀ ਤੇਰੀ ਪਤਨੀ ਹੈ।
ਤੇ ਇਲਜ਼ਾਮ ਲਾ ਰਹੀ ਹੈ।
ਇਹ ਸਰਸੇ ਦੀ ਰਹਿਣ ਵਾਲੀ ਹੈ। ਇਹਦੇ ਚਾਰ ਮੈਰਿਜ ਹੋਏ ਆ, ਤਿੰਨ ਸੌ ਛਿਹੱਤਰ ਦੇ ਪੱਚੀ ਮੁਕੱਦਮੇ ਆ।
ਨਹੀਂ, ਤੇਰੀ ਪਤਨੀ ਹੈ ਕਹਿੰਦੀ ਮੈਂ।
ਸਰਸੇ ਕੋਰਟ 'ਤੇ ਜਾ ਕੇ ਪੇਸ਼ ਕਰੋ ਵੀਰ ਜੀ। ਤਿੰਨ ਮੈਰਿਜਾਂ ਦੇ ਮਾਤਾ ਦੇ ਹੋਏ ਆ। ਲੋਕਾਂ ਨੂੰ ਬਲੈਕਮੇਲ ਕਰਦੇ ਆ, ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੇ ਆ। ਅੱਠ ਲੱਖ ਰੁਪਈਆ ਪਹਿਲਾਂ ਲੈ ਚੁੱਕੀ ਹੈ, ਜਿੰਦੇ ਜੇ ਮੈਡਮ ਹੀਨਾ ਗੁਪਤਾ ਨੇ ਦਾ ਸਾਥ ਦਿੱਤਾ।
ਹੂੰ। ਹੂੰ।
ਠੀਕ ਹੈ ਜੀ, ਫਰਨੈਲ ਪੀ ਕੇ ਇੱਥੇ ਨਾਟਕ ਕਰਕੇ ਝੂਠੇ ਮੁਕੱਦਮੇ ਪਵਾਉਂਦੀਆਂ, ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੀਆਂ। ਸਰਸੇ ਇਹਨਾਂ ਨੇ ਹੁਣ ਮੇਰੇ ਤੇ ਝੂਠਾ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਕਰਿਆ ਸੀ ਵੀਰ ਜੀ। ਐਸਐਚਓ ਉੱਥੇ ਸੰਦੀਪ ਸਿੰਘ, ਉਹਨੂੰ ਵਿਦ ਪ੍ਰੂਫ ਦੇ ਕੇ ਆਇਆ ਇਸ ਲੇਡੀਜ਼ ਦੇ, ਜਦ ਕਿ ਉਹਨੇ ਇਹਦੇ ਪਰਚੇ ਚੈੱਕ ਕੀਤੇ, ਪੱਚੀ ਮੁਕੱਦਮੇ ਨਿਕਲੇ ਜੀ।
ਇਹਦੇ ਤੇ।
ਜਿਹੜੇ ਤਿੰਨ ਸੌ ਛਿਹੱਤਰ ਦੇ ਲੋਕਾਂ ਤੋਂ ਵੀਹ ਲੱਖ ਲੈ, ਤੀਹ ਲੱਖ ਲੈ। ਸਰਸੇ ਕੋਰਟ 'ਚ ਜਾ ਕੇ ਦੇਖੋ, ਪੰਦਰਾਂ ਬੰਦਿਆਂ ਤੇ ਤਿੰਨ ਸੌ ਛਿਹੱਤਰ ਦਾ ਇਹਦੇ ਤੇ ਇਹਦੇ ਮਾਤਾ ਵੱਲੋਂ।
ਉਹ ਤੁਹਾਡੇ ਤੇ ਆਰੋਪ ਉਹ ਤੇਰੇ ਤੇ ਆਰੋਪ ਲਾ ਰਹੀ ਹੈ ਜੇ ਝੂਠੇ।
ਤੇਰੇ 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 ਕੁੜੀ ਨਾਲ ਕੀ ਸੰਬੰਧ ਨੇ ਅਮਨਦੀਪ ਨਾਲ?
ਮੇਰੇ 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 ਦੇਖੋ, ਸਾਡੀ ਮੇਰੀ ਮੇਰੀ ਸੁਣੋ ਗੱਲ, ਸਾਡੀ ਓਨਲੀ ਜਿਵੇਂ ਜਾਣ ਪਛਾਣ ਹੈ, ਲੈਣ ਦੇਣਾ, ਠੀਕ ਹੈ ਜੀ।
ਤੇਰੇ ਤੁਹਾਡੇ ਅਮਨਦੀਪ ਨਾਲ ਕੀ ਲਿੰਕ? ਹਾਂ। ਹਾਂ।
ਕੋਈ ਮੰਨ ਲਓ ਕਾਰਾਂ ਦੇ ਵਿੱਚ ਜਾਂ ਕੋਈ ਪਲਾਟ ਉਹਦੇ ਵਿੱਚ, ਠੀਕ ਹੈ ਜੀ, ਸਾਡਾ ਹੋਰ ਕੋਈ ਵਿੱਚ ਲੈਣ ਦੇਣ ਨਹੀਂ। ਇਹ ਲੇਡੀਜ਼ ਨੇ ਉਹਨੂੰ ਵੀ ਹਰਾਸਮੈਂਟ ਕੀਤਾ ਔਰ ਮੈਨੂੰ ਵੀ। ਮੈਂ ਅੱਜ ਇੱਥੇ ਕੇਸ ਕਰਾਉਣ ਆਇਆ ਸੀਗਾ ਕਿਉਂਕਿ ਸੋਸ਼ਲ ਮੀਡੀਆ ਤੁਹਾਡੇ ਜਰੀਏ ਇਹ ਲੇਡੀਜ਼ ਬਹੁਤ ਜ਼ਿਆਦਾ, ਮੈਂ ਅੱਜ ਤੱਕ ਮੀਡੀਆ ਦੇ ਸਾਹਮਣੇ ਨਹੀਂ ਆਇਆ। ਇਸ ਲੇਡੀ ਦੇ ਤੁਸੀਂ ਸਰਸੇ ਕੋਰਟ ਪਰਚੇ ਚੈੱਕ ਕਰੋ ਕਿੰਨੇ ਆ। ਇਹ ਲੇਡੀਜ਼ ਨੇ ਰਿਟਨ ਦੇ ਵਿੱਚ ਲਿਖਿਆ ਹੋਇਆ, ਰਿਟਨ ਦੇ ਵਿੱਚ ਉੱਥੇ ਦੇ ਡੀਐਸਪੀ ਸਾਹਿਬ ਨੇ ਵੀ ਇਹਦੇ ਤੇ ਕਾਰਵਾਈ ਕੀਤੀ ਹੋਈ ਹੈ। ਇਸ ਲੇਡੀਜ਼ ਨੇ ਪੈਸੇ ਲੈ ਕੇ ਕੰਪਰੋਮਾਈਜ਼ ਕਰਦੀਆਂ ਵੀਰ ਜੀ। ਇਹਦੇ 'ਚ ਐਸਐਸਪੀ ਸਾਹਿਬ ਦੇ ਮੈਂ ਬਹੁਤ ਵਾਰੀ ਦਰਖਾਸਤਾਂ ਦੇ ਚੁੱਕਿਆ।
ਤੁਹਾਡੀ ਤੁਹਾਡੀ ਪਤਨੀ ਹੈ, ਇਹ ਕਹਿੰਦੀ ਮੈਂ ਉਹਦੀ ਪਤਨੀ ਹੈ।
ਵੀਰ ਜੀ, ਪਤਨੀ ਹੈ, ਸਾਰੇ ਸ਼ਹਿਰ ਦੀ ਹੈ।
ਹਾਂ।
ਇੱਥੇ ਮਨੀਸ਼ ਜੋਸ਼ੀ ਹੈ ਟਰੱਕ ਯੂਨੀਅਨ ਦਾ, ਉਹਨੇ ਢਾਈ ਲੱਖ ਰੁਪਈਆ ਦੇ ਕੇ ਹੁਣ ਛਡਾਨ ਜਾਨ ਛਡਾਈ ਹੈ।
ਹਾਂ।
ਇਹ ਧੰਦਾ ਕਰਦੇ ਰਹੀਆਂ ਬੀ ਰੋਡ ਤੇ, ਜਿਹਦੇ ਜੇ ਇੰਸਪੈਕਟਰ ਜੱਸੀ ਨੇ ਦਾ ਸਾਥ ਦਿੱਤਾ, ਮੇਰੇ ਘਰ ਤੇ ਕਬਜ਼ਾ ਕਰਿਆ। ਐਸਐਸਪੀ ਸਾਹਿਬ ਮੈਡਮ ਦੇ ਮੈਂ ਦਰਖਾਸਤ ਦੇ ਕੇ ਘਰ ਖਾਲੀ ਕਰਾਇਆ। ਫਿਰ ਚੋਰੀਓਂ ਸਮਾਨ ਚੱਕ ਕੇ ਲੈ ਗਏ। ਛੇ ਬੰਦਿਆਂ ਦੇ ਪਰਚਾ ਦਰਜ ਹੋਇਆ, ਜਿਹਦੇ 'ਚ ਚਾਰ ਅਜੇ ਮਤਲਬ ਇਹਨੇ ਜ਼ਮਾਨਤ ਕਰਾਈ ਹੈ, ਦੋ ਅਜੇ ਸ਼ਾਮਲ ਤਫਤੀਸ਼ ਹੋਏ ਨਹੀਂ। ਜਿਹਦੇ ਵਿੱਚ ਜਿਹਦੇ ਵਿੱਚ ਮੇਰੇ ਮੈਂ
ਅੱਜ ਤੁਹਾਨੂੰ ਅੱਜ ਤੁਹਾਡੇ ਨਾਲ ਹੱਥੋਂ ਪਾਈ ਕਿਉਂ ਹੋਈ?
ਅੱਜ ਕੀ ਅੱਜ ਕੀ ਪੰਗਾ?
ਅੱਜ ਡੈਫੀਨੇਸ਼ਨ ਦਾ ਕੇਸ ਕਰਨ ਆਇਆ ਸੀ। ਇਹ ਲੇਡੀਜ਼ ਨੇ ਮੌਕਾ ਦੇਖ ਕੇ, ਬੰਦੇ ਨਾਲ ਸੀ, ਮੇਰੇ ਨਾਲ ਹੱਥੋਂ ਪਾਈ ਕੀਤੀ ਵੀ ਇਹ ਬੰਦਾ।
ਇਹਨਾਂ ਨੇ ਕੱਲ ਤੁਹਾਡੇ ਤੇ ਇਲਜ਼ਾਮ ਤੁਹਾਡੇ ਤੇ ਲਾਏ ਨੇ ਬਹੁਤ ਜ਼ਿਆਦਾ।
ਵੀਰ ਜੀ, ਮੇਰੀ ਹੁਣ ਚੈਨ ਵੀ ਤੋੜ ਲਈ, ਠੀਕ ਹੈ।
ਹਾਂ,
ਡੈਫੀਨੇਸ਼ਨ ਦਾ ਮੈਂ ਪਰਚਾ ਕਰਨ ਆਇਆ ਸੀ, ਡੀਐਸਪੀ ਸਾਈਬਰ ਕ੍ਰਾਈਮ ਕਰਮਜੀਤ ਸਿੰਘ ਆ, ਉਹਨਾਂ ਵੱਲੋਂ ਇਹਨਾਂ ਦੇ ਖਿਲਾਫ ਮੈਨੂੰ ਕਹਿੰਦੇ ਵੀ ਡੀਡੀਆਰ ਕਟਾ ਕੇ ਸਵੇਰੇ ਡੈਫੀਨੇਸ਼ਨ ਦਾ ਪਰਚਾ ਪਾ ਦੇ। ਮੈਂ ਆਪਦਾ ਵਕੀਲ ਸਾਹਿਬ ਲੈ ਕੇ ਗਿਆ ਕੋਰਟ ਦੇ ਵਿੱਚ। ਪਹਿਲਾਂ ਵੀ ਇਹਨੇ ਹੱਥੋਂ ਪਾਈ ਕੀਤੀ ਹੈ, ਅੱਜ ਫੇਰ ਕੀਤੀ ਹੈ। ਇਹਦੇ ਤੇ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਪ੍ਰਸ਼ਾਸਨ ਇਸ ਲੇਡੀਜ਼ ਦੀ, ਬਲੈਕਮੇਲਰ ਦੀ ਸ਼ਰੇਆਮ ਸਪੋਰਟ ਕਰ ਰਹੀ ਹੈ।
ਕੋਈ ਤੁਹਾਡੇ ਤੇ ਮਾਮਲਾ ਦਰਜ ਹੈ? ਕੋਈ
ਆਪਣੇ ਤੁਹਾਡਾ ਅਮਨ
ਤੁਸੀਂ
ਤੁਹਾਡੇ ਤੇ ਮਾਮਲਾ?
ਅਮਨ ਅਮਨਦੀਪ ਨਾਲ ਕਿੰਨੇ ਟਾਈਮ ਤੁਸੀਂ ਕਾਰ ਦਾ?
ਮੇਰੇ ਮੇਰੇ ਤੇ ਮੇਰੇ ਤੇ ਵੀਰ ਜੀ, ਅਮਨਦੀਪ ਦਾ ਮੇਰੇ ਨਾਲ ਕੋਈ ਮੈਟਰ ਨਹੀਂ, ਮੈਟਰ ਇਸ ਲੇਡੀਜ਼ ਨਾਲ ਹੈ, ਜੋ ਕਿ ਤੁਸੀਂ ਕੋਰਟ ਰਾਹੀਂ ਮੇਰੇ ਕੋਲ ਇਹਦੇ ਜਿੰਨੇ ਪ੍ਰੂਫ ਤੁਹਾਨੂੰ ਚਾਹੀਦੇ ਮੈਂ ਦੇ ਦੂੰਗਾ। ਤਿੰਨ ਸੌ ਛਿਹੱਤਰ ਦੇ ਪੱਚੀ ਮੁਕੱਦਮੇ ਆ, ਬਲੈਕਮੇਲਰ ਲੇਡੀਜ਼ ਆ, ਜਿੰਦੇ ਵਿੱਚ ਮੈਡਮ ਹਿਨਾ ਗੁਪਤਾ ਨੇ ਇਹਦੀ ਇਹਦੀ ਪੂਰੀ ਸਪੋਰਟ ਕੀਤੀ
ਇਹ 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 ਤੁਹਾਡੇ ਤੇ
ਇਹ ਤੁਹਾਡੇ ਤੇ ਲਾ ਰਹੀ ਹੈ।
ਆ।
ਇਹ ਤੁਹਾਡੇ ਤੇ ਆਰੋਪ ਲਾ ਰਹੇ ਵੀ ਚਿੱਟਾ ਲਿਆਉਣੇ, ਕਹਿੰਦੇ
ਮੇਰਾ ਦੱਸੋ, ਇੱਕ ਮਿੰਟ,
ਚਿੱਟੇ
ਕਹਿੰਦੇ ਗੱਡੀ, ਇਹ ਕਹਿੰਦੇ ਗੱਡੀ,
ਪ੍ਰੂਫ ਕਰੋ, ਪ੍ਰੂਫ ਕਰੋ,
ਚਿੱਟੇ ਦਾ ਕੰਮ ਕਰਦਾ ਹੈ।
ਇਹ ਦੇਖੋ ਦੋਸ਼ ਲਾ ਰਹੀ ਹੈ ਬਾਈ ਜੀ ਇਹ।
ਇੱਕ ਮਿੰਟ ਮੈਂ ਦੱਸਦਾ ਵੀਰ ਜੀ, ਤਿੰਨ ਸਾਲ ਮੈਂ ਜਿੰਮ ਹੋ ਗਏ ਮੈਨੂੰ, ਠੀਕ ਹੈ, ਜਿੰਮ ਦਾ ਨਾਂ ਦੱਸ ਦੇਣਾ ਤੁਸੀਂ, ਮੇਰਾ ਬੈਕਗ੍ਰਾਉਂਡ
ਹਾਂ ਹਾਂ,
ਇਹ ਕਹਿੰਦੇ ਵੀ ਤੁਹਾਡੇ ਤੇ ਪੰਜਾਬ ਭਰ ਚ ਨਾ ਨਜਾਇਜ਼,
ਚੁੱਕਾ। ਇੱਕ ਮਿੰਟ, ਜਿਹੜਾ ਬੰਦਾ ਸਟਰੀਟ ਲਾਈਟ ਲੈਂਦਾ, ਇੱਕ ਮਿੰਟ, ਕੋਈ ਵੀ ਬੰਦਾ ਸਟਰੀਟ ਲਾਈਟ ਲੈਂਦਾ, ਉਹਦੇ 'ਚ ਉਹਦਾ ਡੋਪ ਟੈਸਟ ਪੋਜ਼ਿਟਿਵ ਹੀ ਆਊਗਾ ਵੀਰ ਜੀ, ਠੀਕ ਹੈ।
ਹਾਂ,
ਤੁਸੀਂ ਮੇਰੇ ਤੇ ਕੋਈ ਵੀ ਐਨਡੀਪੀਐਸ ਦਾ ਪਰਚਾ ਜਾਂ ਉਹਦੇ 'ਚ ਕੋਈ ਵੀ ਇੱਕ ਵੀ ਚੀਜ਼ ਬਰਾਮਦਗੀ ਵਿਖਾ ਦਿਓ, ਤੁਸੀਂ ਜਿੱਥੇ ਕਹੋਗੇ ਮੈਂ ਉੱਥੇ ਨੀਵੀਂ ਧੌਣ ਬਹਿ ਜਾਊਂਗਾ।
ਤੁਹਾਡੇ ਤੇ ਪਰਚੇ ਕਿੰਨੇ ਹੈਗੇ ਆ?
ਇਸ ਮੇਰੇ ਤੇ ਕੋਈ ਐਨਡੀਪੀਐਸ ਦਾ ਪਰਚਾ ਵੀਰ ਜੀ, ਫਿਰ ਪਰਚਾ ਤਾਂ ਦਰਜ ਹੁੰਦਾ, ਪੱਚੀ ਚੁਰੰਜਾ ਉਨਾਹਠ ਪਰਚਾ ਦਰਜ ਹੁੰਦਾ, ਲਿਆਓ ਕਾਪੀ
ਕਹਿੰਦੇ ਨਜਾਇਜ਼ ਨਜਾਇਜ਼ ਅਸਲੇ ਦੇ ਵੀ ਰੱਖੇ ਤੁਸੀਂ। ਅੱਛਾ।
ਇਹ ਸਾਰੇ ਦੋਸ਼ ਝੂਠੇ ਲਾ ਰਹੀ ਹੈ।
ਮੇਰੇ ਕੋਲ ਤੁਹਾਨੂੰ। ਮੇਰੇ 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 ਕੋਲ ਤੁਹਾਨੂੰ ਇਹਦੇ ਪ੍ਰੂਫ ਚਾਹੀਦੇ ਆ ਪੱਚੀ ਬੰਦਿਆਂ ਦੇ, ਮੈਂ ਤੁਹਾਨੂੰ ਰਿਟਨ 'ਚ ਪ੍ਰੂਫ ਦਿੰਦਾ।
ਮਤਲਬ ਦੋਸ਼ ਗਲਤ ਲਾ ਰਹੀ ਹੈ।
ਮੈਂ ਮੈਡਮ ਐਸਐਸਪੀ ਮੈਡਮ ਨੂੰ ਵੀ ਇਹਦਾ ਸਾਰਾ ਰਿਕਾਰਡ ਦਿੱਤਾ। ਪਰ ਇਹ ਲੇਡੀਜ਼ ਹਰ ਇੱਕ ਨੂੰ ਬਲੈਕਮੇਲ ਕਰਦੀ ਹੈ, ਫਿਰ ਉਹਨਾਂ ਦੇ ਘਰੇ ਜਾਂਦੀ ਹੈ।
ਇਸ ਟਾਈਮ ਅਮਨਦੀਪ ਕੌਰ ਦੇ ਬਿਲਕੁਲ ਅਗੇਂਸਟ ਉਹਦੇ ਪਰਿਵਾਰ ਨੂੰ ਵੀ ਪਰੇਸ਼ਾਨ ਕੀਤਾ, ਘਰੇ ਜਾ ਕੇ ਵੀਹ ਲੱਖ ਦੀ ਡਿਮਾਂਡ ਕਰਕੇ ਆਈ ਹੈ ਇਹ ਲੇਡੀਜ਼।
ਇਹ
ਜਦੋਂ ਪੈਸੇ ਨਹੀਂ ਦਿੱਤੇ ਗਏ, ਫਿਰ ਅਮਨਦੀਪ ਦਾ ਪਿੱਛਾ ਕੀਤਾ। ਉਹਨੇ ਰਿਟਨ 'ਚ ਬਹੁਤ ਦਰਖਾਸਤਾਂ ਲਾਈਆਂ। ਜਿਹੜਾ ਅੱਜ ਗੱਡੀ 'ਚ ਪਰਸੋਂ ਚਿੱਟਾ ਮਿਲਿਆ, ਤੁਹਾਨੂੰ ਮੈਂ ਰਿਕੁਐਸਟ ਕਰੀ ਸੀ, ਉਹ ਇਹਦੀ ਦੇਣ ਹੈ। ਇਸ ਲੇਡੀਜ਼ ਨੇ ਸਾਡਾ ਪਿੱਛਾ ਨਹੀਂ ਛੱਡਿਆ। ਇਸ ਦੇ ਬਿਨਾਂ ਤਲਾਕ ਬਿਨਾਂ ਤਲਾਕ ਤੋਂ ਤਿੰਨ ਮੈਰਿਜ।
ਨਾਲ ਸੀ? ਤੁਸੀਂ ਨਾਲ ਸੀ?
ਮੈਂ ਨਾਲ ਨਹੀਂ ਸੀ, ਮੈਂ ਇੱਥੇ ਹੈ ਹੀ ਨਹੀਂ ਸੀ ਵੀਰ ਜੀ।
ਤੁਸੀਂ ਨਾਲ ਸੀ ਉਸ ਸਮੇਂ?
ਮੈਂ ਮੈਂ ਐਸਐਚਓ ਸਾਹਿਬ ਸਿਰਸਾ ਸੀਗਾ, ਮੇਰਾ ਰਿਕਾਰਡ ਚੈੱਕ ਕਰਿਆ ਜਾਵੇ ਪੰਦਰਾਂ ਦਿਨਾਂ ਦਾ।
ਉਹ ਚਿੱਟਾ ਗਲਤ ਫੜਿਆ ਪੁਲਿਸ ਨੇ, ਕੀ ਆ?
ਮੈਂ ਸਿਰਸੇ ਸੀਗਾ। ਇਹਦੀਆਂ ਜਿਹੜੇ ਤਿੰਨ ਸੌ ਛਿਹੱਤਰ ਦੀਆਂ ਝੂਠੀਆਂ ਦਰਖਾਸਤਾਂ, ਉਹਦੇ ਉੱਥੇ ਪ੍ਰੂਫ ਦੇ ਕੇ ਆਇਆ, ਉੱਥੇ ਸ਼ਾਮਲ ਤਫਤੀਸ਼ ਹੋ ਕੇ ਆਇਆ। ਜਿੱਥੇ ਮੈਂ ਕਸੂਰਵਾਰ ਨਹੀਂ ਪਾਇਆ ਗਿਆ, ਉੱਥੇ ਵੀ ਐਸਐਚਓ ਸਾਹਿਬ ਨੇ ਇਹਦੇ ਖਿਲਾਫ ਲਿਖਿਆ। ਇਹ ਲੇਡੀਜ਼ ਹਰ ਇੱਕ ਬੰਦੇ ਨੂੰ ਬਲੈਕਮੇਲ ਕਰਦੀ ਹੈ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਕੀ ਕਰਨ ਜਾ ਰਹੇ ਹੋ ਤੁਸੀਂ?
ਮੈਂ ਇਹ ਚਾਹਣਾ ਵੀ ਪ੍ਰਸ਼ਾਸਨ, ਕੱਲ ਇਸ ਲੇਡੀਜ਼ ਨੇ ਡੀਐਸਪੀ, ਐਸਐਸਪੀ, ਆਈਜੀ, ਹਰ ਇੱਕ ਅਫਸਰ ਦਾ ਨਾਮ ਲੈ ਕੇ ਕਹਿੰਦੀ ਜੀ ਉਹਨਾਂ ਦੀਆਂ ਬਲੂ ਫਿਲਮਾਂ ਮੇਰੇ ਕੋਲ, ਉਹਨਾਂ ਦੇ ਰਿਕਾਰਡ ਹੈ ਮੇਰੇ ਕੋਲ, ਮੇਰੇ ਕੋਲ ਪੈਨ ਡਰਾਈਵ ਹੈ। ਮੈਂ ਪੁੱਛਣਾ ਚਾਹਣਾ ਪ੍ਰਸ਼ਾਸਨ ਨੂੰ ਵੀ ਤੁਹਾਡੀ ਨੱਕ ਦੇ ਹੇਠ ਇਹ ਲੇਡੀ ਸ਼ਰੇਆਮ ਪ੍ਰਸ਼ਾਸਨ ਦੇ ਵਿੱਚ ਹਰ ਇੱਕ ਹਰ ਇੱਕ ਮੁਲਾਜ਼ਮ ਦਾ ਨਾਂ ਲੈ ਰਹੀ ਹੈ। ਤੁਸੀਂ ਇਹ ਤੁਸੀਂ ਇਹਨੂੰ ਬਿਠਾ ਕੇ ਇਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ, ਜਦ ਕਿ ਇਹਦੇ ਤੇ ਚੋਰੀ ਦੇ ਪਰਚੇ ਹੋ ਚੁੱਕੇ ਆ? ਡੈਫੀਨੇਸ਼ਨ ਦਾ ਅੱਜ ਮੈਂ ਕੋਰਟ ਦੇ ਮੈਂ ਕੋਰਟ ਦਾ ਸਹਾਰਾ ਲੈ ਕੇ ਚੱਲ ਰਿਹਾ ਵੀਰ ਜੀ। ਮੈਂ ਕੋਈ ਗੁੰਡੇ ਬਦਮਾਸ਼ ਲੈ ਕੇ, ਬੰਦੂਕਾਂ ਲੈ ਕੇ ਨਹੀਂ ਤੁਰਿਆ ਫਿਰਦਾ। ਜਿਹਦੇ 'ਚ ਇਹ ਬਿਲਕੁਲ ਪ੍ਰਸ਼ਾਸਨ ਸੁੱਤਾ ਪਿਆ। ਐਸਐਸਪੀ ਗਾਂਧੀ ਦੇ ਮੈਂ ਪੇਸ਼ ਹੋ ਗਿਆ, ਉਹ ਚਲੋ ਚੱਲ ਗਏ। ਉਹ ਐਸਪੀ ਨਰਿੰਦਰ ਸਰ ਦੇ ਮੈਂ ਪੇਸ਼ ਹੋ ਗਿਆ, ਉਹਨਾਂ ਨੇ ਵੀ ਮੈਨੂੰ ਧੱਕੇ ਮਾਰ ਕੇ ਮੇਰੇ ਮੈਨੂੰ ਅੰਡਰ ਪ੍ਰੈਸ਼ਰ ਕਰਕੇ ਉੱਥੇ ਬਿਠਾਈ ਰੱਖਿਆ। ਕਿਸ ਪ੍ਰਸ਼ਾਸਨ ਦੀ ਹੈਲਪ ਲਵਾਂ? ਐਸਐਸਪੀ ਮੈਡਮ ਦੇ ਮੈਂ ਪੰਜ ਦਫਾ ਪੇਸ਼ ਹੋ ਚੁੱਕਿਆ ਜੀ, ਕੋਈ ਐਕਸ਼ਨ ਨਹੀਂ। ਤੁਸੀਂ ਮਿਲੋ ਜੀ, ਫਲਾਣੇ ਨੂੰ ਮਿਲੋ ਜੀ, ਉਹਨੂੰ ਮਿਲੋ। ਸਦਰ ਥਾਣੇ ਮੈਂ
ਤੁਸੀਂ ਅਮਨ ਅਮਨਦੀਪ ਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ ਤੁਸੀਂ?
ਸਰ ਅਮਨਦੀਪ ਅਮਨਦੀਪ ਕੌਰ ਨੂੰ ਜਦੋਂ ਇਸ ਲੇਡੀਜ਼ ਨੇ ਟਾਰਗੇਟ ਕੀਤਾ, ਤਕਰੀਬਨ ਤਿੰਨ ਸਾਲ ਪਹਿਲਾਂ ਇਸ ਲੇਡੀਜ਼ ਨੇ ਅ- ਅ-
ਕਿਸ ਸਮੇਂ? ਕਿੰਨੇ ਟਾਈਮ ਦੀ ਗੱਲ ਹੈ, ਕਿੰਨੇ ਸਾਲ ਹੋ ਗਏ ਹੁਣ? ਹੂੰ।
ਦੋ ਹਜ਼ਾਰ ਬਾਈ ਤੋਂ, ਮਤਲਬ ਜਦੋਂ ਦੇ ਲੜ ਰਹੇ ਆ।
ਹਾਂ, ਇਸ ਲੇਡੀਜ਼ ਨੇ ਇੰਸਪੈਕਟਰ ਜੱਸੀ ਭੇਜੀ ਪੈਸੇ ਦੀ ਡਿਮਾਂਡ ਵਾਸਤੇ, ਮੇਰੇ ਕੋਲ ਅੱਠ ਲੱਖ ਰੁਪਇਆ ਲੈ ਕੇ ਗਏ ਹੋਏ ਆ।
ਤੁਸੀਂ ਤੁਸੀਂ ਇਹਦੇ ਬੱਚਿਆਂ ਨੂੰ ਉਹ ਕਰਦੇ ਹੋ, ਬੱਚਿਆਂ ਨੂੰ ਅਹ,
ਦੇਖੋ
ਉਹ ਬੱਚੇ ਤੁਹਾਡੇ
ਖਰਚਾ ਦਿੰਦੇ ਹੋ?
ਮੇਰੇ ਇੱਕ ਮਿੰਟ,
ਜੇ?
ਖਰਚਾ ਦਿੰਦੇ ਹੋ?
ਮੈਂ ਦੱਸਦਾ ਮੈਂ ਦੱਸਦਾ ਮੇਰੇ ਮੇਰੇ
ਇਹ ਬੱਚੇ ਤੁਹਾਡੇ ਜੀ?
ਬੱਚੇ ਤੁਹਾਡੇ ਜੀ ਉਹ?
ਐਕਸ ਪਾਰਟੀ ਹੋ ਚੁੱਕੀ ਹੈ। ਮੇਰੇ ਤੇ ਇਹਨੇ ਖਰਚੇ ਦਾ ਉਹ ਲਾਇਆ ਸੀਗਾ, ਜਿਹਦੇ ਵਿੱਚ ਪ੍ਰੂਫ ਨਹੀਂ ਕਰ ਸਕੀ। ਇਹਦਾ ਆਲਰੇਡੀ ਬਿੰਦਰ ਸਿੰਘ ਬੰਦੇ ਦੇ ਨਾਲ ਸਰਸੇ ਕੋਰਟ ਦੇ ਵਿੱਚ ਪਰਚੀਆਂ ਕੱਟਣ ਦਾ ਕੰਮ ਕਰਦਾ ਹੈ। ਉਹਦੇ ਨਾਲ ਰਲ ਮਿਲ ਕੇ ਅੱਗੇ ਟਾਰਗੇਟ ਕਰਦੇ ਬੰਦਿਆਂ ਨੂੰ, ਉਹਨਾਂ ਤੋਂ ਪੈਸੇ ਲੈ ਕੇ ਕੰਪਰੋਮਾਈਜ਼ ਕਰਦੇ। ਹੁਣ ਮੇਰੇ ਕੋਲ ਇੱਕ ਵੀਹ ਲੱਖ ਰੁਪਈਆ, ਇੱਕ ਗੱਡੀ ਔਰ ਇੱਕ ਪਲਾਟ, ਜਿਹੜਾ ਮੈਂ ਹੁਣ ਕਬਜ਼ੇ ਤੋਂ ਇਹਨਾਂ ਤੋਂ ਛਡਾਇਆ। ਮੇਰੇ ਕੋਲ ਸ਼ਰੇਆਮ ਬਲੈਕਮੇਲ ਕਰਕੇ ਧਮਕੀਆਂ ਦੇ ਰਿਹਾ ਵੀ ਅਸੀਂ ਤੇਰਾ ਇਸ ਤੋਂ ਬਾਅਦ ਸੋਸ਼ਲ ਮੀਡੀਆ ਅਕਾਊਂਟ ਤੇ ਚੜਾਵਾਂਗੇ ਜਾਂ ਸਾਨੂੰ ਪੈਸੇ ਦੇ ਦੇ। ਠੀਕ ਹੈ, ਠੀਕ ਹੈ ਜੀ, ਜਿਹਦੇ ਜ਼ਿੰਮੇਵਾਰ।
ਹੁਣ ਇਹਦੀ ਸ਼ਿਕਾਇਤ।